ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਕਰਮਾਂ ਦਾ ਫਲ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਕੋਈ ਤੁਹਾਡੇ ਘਰ ਪੁੱਤ ਬਣ ਕੇ ਆਉਂਦਾ ਹੈ, ਕੋਈ ਧੀ ਬਣ ਕੇ, ਕੋਈ ਜਵਾਈ ਬਣ ਕੇ। ਆਖਿਰਕਾਰ ਇਹ ਲੋਕ ਕੌਣ ਹੁੰਦੇ ਹਨ? ਇੱਕ ਫੌਜੀ ਸੀ, ਉਸ ਦਾ ਮਾਂ-ਪਿਓ ਨਹੀਂ ਸੀ, ਨਾ ਹੀ ਉਹ ਵਿਆਹਿਆ ਹੋਇਆ ਸੀ, ਨਾ ਬੱਚੇ ਸਨ, ਨਾ ਭਰਾ ਸੀ, ਨਾ ਭੈਣ ਸੀ। ਉਹ ਫੌਜ ਵਿੱਚ ਭਾਵੇਂ ਪੈਸੇ ਬਚਾ ਰਿਹਾ ਸੀ, ਪਰ ਉਸ ਨੂੰ ਪਿਆਰ ਕਰਨ ਵਾਲਾ ਕੋਈ ਨਹੀਂ ਸੀ। ਇਸ ਲਈ ਫੌਜੀ ਦਾ ਕੋਈ ਖਰਚਾ ਨਹੀਂ ਸੀ। ਇਸ ਲਈ ਫੌਜੀ ਨੂੰ ਜੋ ਵੀ ਤਨਖਾਹ ਮਿਲਦੀ ਸੀ, ਉਹ ਜਮ੍ਹਾਂ ਕਰਵਾ ਦਿੰਦਾ ਸੀ। ਫੌਜ ਦੀ ਪਲਟਨ ਵਿੱਚ ਇੱਕ ਵਪਾਰੀ ਸਮਾਨ ਸਪਲਾਈ ਕਰਦਾ ਸੀ। ਫੌਜੀ ਦੀ ਉਸ ਨਾਲ ਜਾਣ ਪਛਾਣ ਹੋ ਗਈ ਅਤੇ ਦੋਵੇਂ ਚੰਗੇ ਦੋਸਤ ਬਣ ਗਏ। ਇੱਕ ਦਿਨ ਵਪਾਰੀ ਨੇ ਫੌਜੀ ਨੂੰ ਕਿਹਾ, ਤੇਰੇ ਕੋਲ ਜੋ ਵੀ ਪੈਸਾ ਹੈ, ਉਹ ਪੈਸਾ ਮੈਨੂੰ ਦੇ ਦੇ, ਮੈਂ ਇਸ ਨੂੰ ਕਾਰੋਬਾਰ ਵਿੱਚ ਲਗਾਵਾਂਗਾ। ਤੇਰਾ ਇਹ ਦਿੱਤਾ ਹੋਇਆ ਪੈਸਾ ਵੀ ਵਧੇਗਾ ਅਤੇ ਮੇਰਾ ਕਾਰੋਬਾਰ ਵੀ ਵਧੇਗਾ। ਫੌਜੀ ਨੇ ਵਪਾਰੀ ਤੇ ਯਕੀਨ ਕਰਕੇ ਉਸ ਨੂੰ ਪੈਸੇ ਦੇ ਦਿੱਤੇ। ਵਪਾਰੀ ਨੇ ਉਹ ਪੈਸਾ ਕਾਰੋਬਾਰ ਵਿੱਚ ਲਗਾਇਆ। ਇਸ ਨਾਲ ਉਸ ਦਾ ਕਾਰੋਬਾਰ ਕਾਫੀ ਵਧ ਗਿਆ ਸੀ ਤੇ ਉਹ ਚੰਗਾ ਕਮਾਉਣ ਲੱਗ ਪਿਆ। ਪਰ ਕੁਝ ਦਿਨਾਂ ਬਾਅਦ ਹੀ ਜੰਗ ਸ਼ੁਰੂ ਹੋ ਗਈ। ਸਿਪਾਹੀ ਜੰਗ ਵਿੱਚ ਘੋੜੀ ਤੇ ਲੜਨ ਗਿਆ। ਦੌੜਦੇ ਦੌੜਦੇ ਘੋੜੀ ਇੰਨੀ ਮਾੜੀ ਹੋ ਗਈ ਕਿ ਉਸ ਤੋਂ ਭੱਜਿਆ ਨਹੀਂ ਜਾ ਰਿਹਾ ਸੀ। ਉਹ ਥੱਕ ਹਾਰ ਕੇ ਦੁਸ਼ਮਣ ਦੇ ਨਿਸ਼ਾਨੇ ਤੇ ਖੜੀ ਹੋ ਗਈ। ਦੁਸ਼ਮਣਾਂ ਨੇ ਫੌਜੀ ਤੇ ਹਮਲਾ ਕਰ ਦਿੱਤਾ ਅਤੇ ਉਹ ਉੱਥੇ ਹੀ ਮਰ ਗਿਆ ਅਤੇ ਘੋੜੀ ਵੀ ਮਰ ਗਈ। ਜਦੋਂ ਵਪਾਰੀ ਨੂੰ ਪਤਾ ਲੱਗਾ ਕਿ ਫੌਜੀ ਮਰ ਗਿਆ ਹੈ, ਤਾਂ ਉਹ ਬਹੁਤ ਖੁਸ਼ ਹੋਇਆ, ਕਿਉਂਕਿ ਹੁਣ ਫੌਜੀ ਨੂੰ ਪੈਸੇ ਨਹੀਂ ਦੇਣੇ ਪੈਣੇ ਸਨ। ਹੁਣ ਫੌਜੀ ਦਾ ਸਾਰਾ ਪੈਸਾ ਵਪਾਰੀ ਦਾ ਸੀ। ਵਪਾਰੀ ਬਹੁਤ ਖੁਸ਼ ਸੀ। ਸਮਾਂ ਬੀਤਦਾ ਗਿਆ ਅਤੇ ਕੁਝ ਚਿਰ ਬਾਅਦ ਵਪਾਰੀ ਦੇ ਘਰ ਇੱਕ ਮੁੰਡੇ ਦਾ ਜਨਮ ਹੋਇਆ। ਹੁਣ ਵਪਾਰੀ ਹੋਰ ਵੀ ਖੁਸ਼ ਹੋ ਗਿਆ ਕਿ ਰੱਬ ਨੇ ਮੈਨੂੰ ਬਹੁਤ ਅਸੀਸ ਦਿੱਤੀ ਹੈ, ਮੈਂ ਬਹੁਤ ਪੈਸਾ ਕਮਾਇਆ, ਕਾਰੋਬਾਰ ਵੀ ਵਧਿਆ, ਮੇਰਾ ਇੱਕ ਮੁੰਡਾ ਹੋਇਆ। ਉਸ ਦਾ ਮੁੰਡਾ ਬਚਪਨ ਤੋਂ ਹੀ ਹੁਸ਼ਿਆਰ ਸੀ। ਉਹ ਵਪਾਰੀ ਵਾਂਗ ਹੀ ਹੁਸ਼ਿਆਰ ਸੀ। ਵਪਾਰੀ ਨੇ ਉਸ ਨੂੰ ਬਹੁਤ ਵਧੀਆ ਪੜ੍ਹਾਇਆ ਲਿਖਾਇਆ। ਜਦੋਂ ਮੁੰਡਾ ਪੜ੍ਹਾਈ ਕਰਨ ਤੋਂ ਬਾਅਦ ਵੱਡਾ ਹੋਇਆ ਤਾਂ ਵਪਾਰੀ ਨੇ ਸੋਚਿਆ ਕਿ ਹੁਣ ਉਹ ਕਾਰੋਬਾਰ ਸੰਭਾਲ ਲਵੇਗਾ, ਚਲੋ ਉਸ ਦਾ ਵਿਆਹ ਕਰ ਦੇਈਏ। ਵਪਾਰੀ ਨੇ ਮੁੰਡੇ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰ ਦਿੱਤਾ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਵਿਆਹ ਤੋਂ ਬਾਅਦ ਘਰ ਵਿੱਚ ਇੱਕ ਨੂੰਹ ਆ ਗਈ ਸੀ। ਹੁਣ ਵਪਾਰੀ ਨੇ ਸੋਚਿਆ ਕਿ ਮੁੰਡੇ ਦਾ ਵਿਆਹ ਹੋ ਗਿਆ, ਹੁਣ ਕਾਰੋਬਾਰ ਸੰਭਾਲ ਲਵੇਗਾ। ਪਰ ਇੱਕ ਦਿਨ ਅਚਾਨਕ ਮੁੰਡੇ ਦੀ ਸਿਹਤ ਵਿਗੜ ਗਈ। ਹੁਣ ਵਪਾਰੀ ਇੱਕ ਡਾਕਟਰ ਤੋਂ ਦੂਜੇ ਡਾਕਟਰ, ਦੂਜੇ ਤੋਂ ਤੀਜੇ ਡਾਕਟਰ ਵੱਲ ਭੱਜ ਰਿਹਾ ਸੀ।
ਡਾਕਟਰ ਜੋ ਵੀ ਦਵਾਈ ਦੇ ਰਿਹਾ ਸੀ, ਉਹ ਕੰਮ ਨਹੀਂ ਕਰ ਰਹੀ ਸੀ। ਮੁੰਡੇ ਦੀ ਬਿਮਾਰੀ ਹੌਲੀ-ਹੌਲੀ ਵੱਧ ਰਹੀ ਸੀ। ਵਪਾਰੀ ਦੇ ਪੈਸੇ ਬਰਬਾਦ ਹੋ ਰਹੇ ਸਨ ਅਤੇ ਬਿਮਾਰੀ ਵੱਧਦੀ ਜਾ ਰਹੀ ਸੀ। ਇਹ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਬਹੁਤ ਸਾਰਾ ਪੈਸਾ ਖਰਚ ਹੋ ਰਿਹਾ ਸੀ। ਹੁਣ ਅੰਤ ਵਿੱਚ ਡਾਕਟਰ ਨੇ ਵਪਾਰੀ ਨੂੰ ਕਿਹਾ ਕਿ ਤੁਹਾਡੇ ਪੁੱਤਰ ਨੂੰ ਇੱਕ ਲਾਇਲਾਜ ਬਿਮਾਰੀ ਹੋ ਗਈ ਹੈ। ਇਹ ਮੁੰਡਾ ਦੋ ਤਿੰਨ ਦਿਨਾਂ ਵਿੱਚ ਮਰ ਜਾਵੇਗਾ। ਡਾਕਟਰ ਦਾ ਜਵਾਬ ਸੁਣ ਕੇ ਵਪਾਰੀ ਨਿਰਾਸ਼ ਹੋ ਗਿਆ ਅਤੇ ਆਪਣੇ ਬਿਮਾਰ ਪੁੱਤ ਨੂੰ ਲੈ ਕੇ ਆਪਣੇ ਘਰ ਵੱਲ ਰੋਂਦਾ ਹੋਇਆ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਆਦਮੀ ਮਿਲਿਆ ਤੇ ਉਸਨੇ ਕਿਹਾ, ਸੇਠ ਜੀ, ਕੀ ਹੋਇਆ? ਤੁਸੀਂ ਬਹੁਤ ਉਦਾਸ ਲੱਗ ਰਹੇ ਹੋ। ਵਪਾਰੀ ਨੇ ਕਿਹਾ, ਇਹ ਮੇਰਾ ਇਕਲੌਤਾ ਪੁੱਤਰ ਹੈ। ਮੈਂ ਸੋਚਿਆ ਸੀ ਕਿ ਬੁਢਾਪੇ ਵਿੱਚ ਮੇਰੀ ਮਦਦ ਕਰੇਗਾ। ਇਸ ਦਾ ਵਿਆਹ ਕਰ ਦਿੱਤਾ ਸੀ। ਕੁਝ ਦਿਨ ਬੀਤੇ ਤੇ ਇਹ ਬਿਮਾਰ ਹੋ ਗਿਆ ਤੇ ਮੈਂ ਇਸ ਤੇ ਬਹੁਤ ਪੈਸਾ ਖਰਚ ਕੀਤਾ। ਪੈਸੇ ਪਾਣੀ ਵਾਂਗ ਵਹਾ ਦਿੱਤੇ, ਪਰ ਅੱਜ ਡਾਕਟਰਾਂ ਨੇ ਹਾਰ ਮੰਨ ਲਈ ਹੈ। ਹੁਣ ਇਹ ਠੀਕ ਨਹੀਂ ਹੋ ਸਕਦਾ। ਆਦਮੀ ਨੇ ਕਿਹਾ, ਸੇਠ ਜੀ, ਤੁਸੀਂ ਨਿਰਾਸ਼ ਕਿਉਂ ਹੋ ਰਹੇ ਹੋ? ਮੇਰੇ ਗੁਆਂਢ ਵਿੱਚ ਇੱਕ ਵੈਦ ਹੈ। ਦੋ ਆਨਿਆਂ ਦਾ ਦਵਾਈ ਦਾ ਪੈਕਟ ਲੈਣ ਤੋਂ ਬਾਅਦ ਮੁਰਦਾ ਵੀ ਉੱਠ ਜਾਂਦਾ ਹੈ। ਤੁਸੀਂ ਜਲਦੀ ਜਾਓ, ਦਵਾਈ ਲੈ ਕੇ ਆਪਣੇ ਪੁੱਤਰ ਨੂੰ ਦਿਓ। ਵਪਾਰੀ ਆਪ ਭੱਜਦਾ ਹੋਇਆ ਗਿਆ ਤੇ ਦੋ ਆਨਿਆਂ ਦੀ ਦਵਾਈ ਦਾ ਪੈਕਟ ਲਿਆਇਆ। ਮੁੰਡੇ ਨੂੰ ਖੁਆਇਆ ਤੇ ਕੁਝ ਸਮੇਂ ਬਾਅਦ ਹੀ ਮੁੰਡਾ ਮਰ ਗਿਆ। ਹੁਣ ਸੇਠ ਤੇ ਉਸਦੀ ਘਰਵਾਲੀ ਉੱਚੀ ਉੱਚੀ ਰੋ ਰਹੇ ਸਨ। ਘਰ ਵਿੱਚ ਨੂੰਹ ਅਤੇ ਸਾਰਾ ਪਿੰਡ ਵੀ ਰੋ ਰਿਹਾ ਸੀ। ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਸੀ ਕਿ ਸੇਠ ਦਾ ਜਵਾਨ ਮੁੰਡਾ ਮਰ ਗਿਆ ਹੈ। ਸਾਰੇ ਹੀ ਰੋ ਰਹੇ ਸਨ। ਇੱਕ ਮਹਾਤਮਾ ਉੱਥੇ ਸੀ। ਉਸਨੇ ਕਿਹਾ, ਤੁਸੀਂ ਕਿਉਂ ਰੋ ਰਹੇ ਹੋ? ਕੀ ਹੋਇਆ? ਲੋਕਾਂ ਨੇ ਕਿਹਾ, ਮਹਾਰਾਜ, ਇਸ ਦਾ ਇੱਕ ਹੀ ਨੌਜਵਾਨ ਮੁੰਡਾ ਸੀ, ਉਹ ਮਰ ਗਿਆ, ਇਸੇ ਲਈ ਸਾਰੇ ਰੋ ਰਹੇ ਹਨ। ਮਹਾਤਮਾ ਨੇ ਕਿਹਾ, ਹੁਣ ਰੋਵੋ ਨਾ। ਸੇਠ ਨੇ ਕਿਹਾ, ਕਿਉਂ ਮਹਾਰਾਜ, ਇੱਕ ਵਿਅਕਤੀ ਜਿਸ ਦਾ ਜਵਾਨ ਪੁੱਤਰ ਮਰ ਗਿਆ ਹੈ, ਕੀ ਉਹ ਰੋਵੇਗਾ ਨਹੀਂ ਤਾਂ ਉਹ ਕੀ ਕਰੇਗਾ? ਮਹਾਤਮਾ ਨੇ ਕਿਹਾ, ਉਸ ਦਿਨ ਤੂੰ ਬਹੁਤ ਖੁਸ਼ ਸੀ ਜਿਸ ਦਿਨ ਫੌਜੀ ਨੇ ਤੈਨੂੰ ਪੈਸੇ ਦਿੱਤੇ ਸਨ। ਸੇਠ ਬੋਲਿਆ, ਹਾਂਜੀ, ਉਸ ਤੋਂ ਕਾਰੋਬਾਰ ਲਈ ਪੈਸੇ ਲਏ ਸਨ। ਮਹਾਤਮਾ ਨੇ ਕਿਹਾ, ਉਸ ਦਿਨ ਤੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ ਜਦੋਂ ਫੌਜੀ ਮਰ ਗਿਆ ਸੀ। ਤੂੰ ਸੋਚਿਆ ਸੀ ਕਿ ਤੈਨੂੰ ਪੈਸੇ ਨਹੀਂ ਦੇਣੇ ਪੈਣਗੇ। ਮਹਾਤਮਾ ਨੇ ਕਿਹਾ, ਜਦੋਂ ਤੇਰੇ ਘਰ ਮੁੰਡਾ ਹੋਇਆ ਸੀ ਤਾਂ ਉਸ ਦਿਨ ਵੀ ਤੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਪਤਾ ਨਹੀਂ ਕਿੰਨੀਆਂ ਮਠਿਆਈਆਂ ਵੰਡੀਆਂ ਗਈਆਂ ਸਨ। ਸੇਠ ਨੇ ਕਿਹਾ, ਉਸ ਦਿਨ ਮੇਰੇ ਘਰ ਇੱਕ ਮੁੰਡਾ ਪੈਦਾ ਹੋਇਆ ਸੀ। ਮਹਾਰਾਜ, ਜਦੋਂ ਮੁੰਡਾ ਪੈਦਾ ਹੁੰਦਾ ਹੈ ਤਾਂ ਸਾਰੇ ਖੁਸ਼ ਹੁੰਦੇ ਹਨ, ਇਸ ਲਈ ਮੈਂ ਵੀ ਖੁਸ਼ ਸੀ। ਮਹਾਤਮਾ ਨੇ ਕਿਹਾ, ਤਾਂ ਜਦੋਂ ਤੂੰ ਉਦੋਂ ਇੰਨਾ ਖੁਸ਼ ਸੀ ਤਾਂ ਹੁਣ ਇੰਨੀ ਛੋਟੀ ਜਿਹੀ ਗੱਲ ਲਈ ਕਿਉਂ ਰੋ ਰਿਹਾ ਹੈ? ਸੇਠ ਨੇ ਕਿਹਾ, ਮਹਾਰਾਜ, ਇਹ ਤੁਹਾਨੂੰ ਛੋਟੀ ਜਿਹੀ ਗੱਲ ਲੱਗ ਸਕਦੀ ਹੈ? ਮੇਰਾ ਪੁੱਤਰ ਮਰ ਗਿਆ ਹੈ ਅਤੇ ਤੁਸੀਂ ਕਹਿ ਰਹੇ ਹੋ ਕਿ ਇਹ ਛੋਟੀ ਜਿਹੀ ਗੱਲ ਹੈ। ਮਹਾਤਮਾ ਨੇ ਕਿਹਾ, ਉਹ ਪੈਸੇ ਲੈਣ ਲਈ ਹੀ ਤੇਰਾ ਪੁੱਤਰ ਬਣ ਕੇ ਆਇਆ ਸੀ। ਉਸਨੇ ਜੋ ਕੁਝ ਖਰਚ ਕਰਨਾ ਸੀ ਕੀਤਾ, ਪੜ੍ਹਾਈ, ਭੋਜਨ, ਕੱਪੜੇ, ਕੁਝ ਉਸਦੇ ਵਿਆਹ ਤੇ ਖਰਚ ਕੀਤਾ ਅਤੇ ਕੁਝ ਹਿੱਸਾ ਡਾਕਟਰਾਂ ਨੂੰ ਦੇ ਦਿੱਤਾ।
ਹੁਣ ਜਦੋਂ ਦੋ ਆਨੇ ਬਚੇ ਸਨ ਤਾਂ ਉਸਨੇ ਉਹ ਵੀ ਦੇ ਦਿੱਤੇ। ਆਪਣਾ ਸਾਰਾ ਕੁਝ ਖਾ ਕੇ ਉਹ ਚਲਾ ਗਿਆ। ਹੁਣ ਉਸਦੇ ਕਰਮਾਂ ਦਾ ਹਿਸਾਬ ਖਤਮ ਹੋ ਗਿਆ। ਸੇਠ ਨੇ ਕਿਹਾ, ਚਲੋ ਇਹ ਤਾਂ ਸਾਡੇ ਪੁੱਤਰ ਦੇ ਕਰਮਾਂ ਦਾ ਹਿਸਾਬ ਸੀ। ਸਾਡੇ ਨਾਲ ਜੋ ਕੁਝ ਹੋਇਆ ਉਹ ਹੋਇਆ, ਪਰ ਉਹ ਜਵਾਨ ਨੂੰਹ ਘਰ ਵਿੱਚ ਰੋ ਰਹੀ ਹੈ। ਉਸਨੇ ਆਪਣੀ ਜਵਾਨੀ ਵਿੱਚ ਉਸਨੂੰ ਧੋਖਾ ਦਿੱਤਾ ਹੈ ਅਤੇ ਉਸ ਨੂੰ ਵਿਧਵਾ ਬਣਾ ਦਿੱਤਾ। ਇਸ ਵਿੱਚ ਉਸਦਾ ਕੀ ਕਸੂਰ ਸੀ? ਮਹਾਤਮਾ ਨੇ ਕਿਹਾ ਕਿ ਉਸਨੇ ਵੀ ਕਿਸੇ ਨੂੰ ਧੋਖਾ ਦਿੱਤਾ ਸੀ। ਪਿਛਲੇ ਜਨਮ ਵਿੱਚ ਤੇਰੀ ਨੂੰਹ ਉਸ ਫੌਜੀ ਦੀ ਘੋੜੀ ਸੀ। ਉਸ ਘੋੜੀ ਨੇ ਫੌਜੀ ਨੂੰ ਜੰਗ ਦੇ ਮੈਦਾਨ ਵਿੱਚ ਧੋਖਾ ਦਿੱਤਾ ਸੀ। ਹੁਣ ਉਹ ਆਪਣੇ ਕੀਤੇ ਦੀ ਸਜ਼ਾ ਭੁਗਤ ਰਹੀ ਹੈ। ਇਹ ਸਭ ਕਰਮਾਂ ਦਾ ਨਤੀਜਾ ਹੈ। ਹਰ ਕੋਈ ਆਪਣਾ ਕਰਮ ਪੂਰਾ ਕਰਨ ਲਈ ਆਉਂਦਾ ਹੈ ਅਤੇ ਜਿਵੇਂ ਹੀ ਇਹ ਪੂਰਾ ਹੁੰਦਾ ਹੈ, ਉਹ ਵਾਪਸ ਚਲਾ ਜਾਂਦਾ ਹੈ। ਦੋਸਤੋ, ਤੁਸੀਂ ਸੁਣੀ ਕਹਾਣੀ ਕਰਮਾਂ ਦਾ ਫਲ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।